ਸਿਹਤ ਹਰ ਪਰਿਵਾਰ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਹੈ। ਜਦੋਂ ਘਰ ਦਾ ਕੋਈ ਮੈਂਬਰ ਗੰਭੀਰ ਬਿਮਾਰ ਹੁੰਦਾ ਹੈ ਤਾਂ ਇਲਾਜ ਤੋਂ ਵੱਧ ਡਰ ਖਰਚੇ ਦਾ ਹੁੰਦਾ ਹੈ। ਪਰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੇ ਪੰਜਾਬ ਦੇ ਲੋਕਾਂ ਨੂੰ ਸਕੂਨ ਅਤੇ ਰਾਹਤ ਪਹੁੰਚਾਈ ਹੈ। ਸਿਹਤ ਹਰ ਪਰਿਵਾਰ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਹੈ। ਜਦੋਂ ਘਰ ਦਾ ਕੋਈ ਮੈਂਬਰ ਗੰਭੀਰ ਬਿਮਾਰ ਹੁੰਦਾ ਹੈ ਤਾਂ ਇਲਾਜ ਤੋਂ ਵੱਧ ਡਰ ਖਰਚੇ ਦਾ ਹੁੰਦਾ ਹੈ। ਪਰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੇ ਪੰਜਾਬ ਦੇ ਲੋਕਾਂ ਨੂੰ ਸਕੂਨ ਅਤੇ ਰਾਹਤ ਪਹੁੰਚਾਈ ਹੈ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਿੱਚ 10 ਲੱਖ ਰੁਪਏ ਤੱਕ ਦੀ ਸਿਹਤ ਬੀਮਾ ਕਵਰੇਜ ਦੇਣ ਵਾਲੀ ਯੋਜਨਾ ਨੂੰ ਲੈ ਕੇ ਲੋਕਾਂ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਲੋਕ ਹੈਲਥ ਕਾਰਡ ਬਣਵਾਉਣ ਲਈ ਕੇਂਦਰਾਂ ਤੇ ਪਹੁੰਚ ਰਹੇ ਹਨ। ਆਮ ਲੋਕਾਂ ਅਨੁਸਾਰ ਹੁਣ ਇਲਾਜ ਦੇ ਖਰਚੇ ਦੀ ਚਿੰਤਾ ਘੱਟ ਹੋ ਗਈ ਹੈ। ਦੇਖੋ ਕ੍ਰਾਈਮ ਆਵਾਜ਼ ਇੰਡੀਆ ਦੀ ਇੱਕ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਅਕਾਲ ਜੀ।
ਪ੍ਰਧਾਨ ਜੀ, ਇਹ ਕਿਸ ਚੀਜ਼ ਦਾ ਜਿਹੜਾ ਕੈਂਪ ਲਾਇਆ ਹੋਇਆ ਜੀ ਇਹ?
ਇਹ ਜੀ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ 10 ਲੱਖ ਦੇ ਕਾਰਡ ਬਣ ਰਹੇ ਨੇ।
ਹਾਂਜੀ।
ਇਹ ਉਸ ਰਿਗਾਰਡਿੰਗ ਸਰਕਾਰ ਵੱਲੋਂ ਇਹ ਕੈਂਪ ਲਗਾਏ ਗਏ ਨੇ ਜੀ, ਜਿਹਦੇ ਵਿੱਚ ਪਰਿਵਾਰ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਊਗਾ ਜੀ, ਪੂਰਾ ਪਰਿਵਾਰ।
ਹਾਂਜੀ। ਹਾਂਜੀ।
ਜੇ ਕੋਈ ਬੱਚਾ ਮਾਈਨਰ ਹੈ, ਉਹਦਾ ਆਧਾਰ ਕਾਰਡ ਤੇ ਜਨਮ ਸਰਟੀਫਿਕੇਟ, ਤੇ ਉਹਨਾਂ ਦਾ ਇੱਥੇ ਮੌਕੇ ਤੇ ਹੀ KYC ਕਰਕੇ ਇਹ ਕਾਰਡ ਬਣਾਏ ਜਾ ਰਹੇ ਨੇ, ਜਿਹਦੇ ਵਿੱਚ ਇਹ 10 ਲੱਖ ਦਾ ਤੱਕ ਦਾ ਇਲਾਜ ਹੈ ਜਿਹੜਾ ਉਹ ਫ੍ਰੀ ਹੈ ਜੀ। ਪ੍ਰਾਈਵੇਟ ਹਸਪੀਟਲ, ਸਰਕਾਰੀ ਹਸਪੀਟਲ, ਸਾਰਿਆਂ ਦੇ ਵਿੱਚ ਇਹ ਕਾਰਡ ਹੈਗੇ ਨੇ ਜੀ, ਵੈਲਿਡ ਨੇ ਜੀ।
ਹਾਂਜੀ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਤੁਸੀਂ ਆਹ ਦੇਖੋ ਜੀ, ਲੋਕ ਆ ਰਹੇ ਨੇ ਜੀ।
ਠੀਕ ਹੈ ਜੀ।
ਔਰ ਇਹ ਮੌਕੇ ਤੇ ਹੀ ਕਾਰਡ ਬਣ ਰਹੇ ਨੇ ਜੀ। ਕਿਸੇ ਨੂੰ 15-20 ਮਿੰਟ ਤੋਂ ਵੱਧ ਬੈਠਣਾ ਨਹੀਂ ਪੈਂਦਾ ਉਰੇ।
ਠੀਕ ਹੈ ਜੀ।
ਸਾਡੇ ਇੰਚਾਰਜ ਸਾਹਿਬ ਨੇ ਰਾਜਕੁਮਾਰ ਜੀ, ਜਿਹੜੀ ਦੇਖ ਰੇਖ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ, ਇਹ ਸਾਰੀ ਟੀਮ ਬੈਠੀ ਹੈ ਜੀ ਇਹਨਾਂ ਦੀ, ਸੁਵਿਧਾ ਸੈਂਟਰ ਵਾਲਿਆਂ ਦੀ ਜੀ।
ਹਾਂਜੀ।
ਤੇ ਇਹ ਸਾਰਾ ਕੰਮ ਕਰ ਰਹੇ ਨੇ ਵਧੀਆ ਚੰਗੇ ਤਰੀਕੇ ਨਾਲ।
ਮਤਲਬ ਕਦੋਂ ਕੁ ਇਹ ਕਾਰਡ ਕਿੰਨੇ ਟਾਈਮ 'ਚ ਚਾਲੂ ਹੋ ਜਾਂਦਾ ਜੀ?
ਕਾਰਡ ਜਦੋਂ ਬਣਨ ਸਾਰ ਜੀ, ਜਦੋਂ ਫੋਟੋ ਹੋ ਗਈ ਜੀ, KYC ਹੋ ਗਿਆ, ਕਾਰਡ ਤਾਂ ਉਦੋਂ ਚਾਲੂ ਹੋ ਜਾਂਦਾ ਜੀ।
ਮਤਲਬ ਜੇ ਕਿਸੇ ਨੂੰ ਐਮਰਜੈਂਸੀ ਲੋੜ ਹੋਵੇ?
ਨਾਲ ਦੀ ਨਾਲ ਚਾਲੂ ਹੋ ਜੀ।
ਚਾਲੂ ਹੋ ਜਾਂਦਾ।
ਹਾਂਜੀ। ਬਸ ਉਹ ਜਿਹੜਾ ਕਾਰਡ ਬਣ ਕੇ ਆਉਣਾ, 5-7 ਦਿਨਾਂ ਚ ਆ ਜਾਊਗਾ।
ਹਾਂਜੀ।
ਜਿਹੜਾ ਇਹ ID number ਮਿਲ ਜਾਂਦਾ ਨਾਲ ਦੀ ਨਾਲ।
ਵੀ ਉਹ ਆਧਾਰ ਕਾਰਡ ਨਾਲ ਅਟੈਚ ਹੋ ਜਾਂਦਾ।
ਹਾਂਜੀ। ਉਹ ਜਿਹੜੇ ਵੀ ਮਰਜ਼ੀ, ਚਲੋ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਜਾ ਕੇ ਉਹਦਾ ਇਲਾਜ ਕਰਾ ਸਕਦੇ।
ਇਸ ਸਕੀਮ ਤੇ ਮੁੱਖ ਮੰਤਰੀ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਧੰਨਵਾਦ ਕਰਦੇ ਆ ਜੀ, ਬਹੁਤ ਵਧੀਆ ਸਕੀਮ ਹੈ ਜੀ। ਆਮ ਮੱਧ ਵਰਗੀ ਗਰੀਬ ਪਰਿਵਾਰ ਹਰੇਕ ਨੂੰ ਇਹਦਾ ਜਿਵੇਂ ਲੋੜ ਹੈ ਜੀ ਇਹਦਾ। ਮੰਨ ਲਓ ਜੇ ਕਿਸੇ ਘਰੇ ਕੋਈ ਪ੍ਰੋਬਲਮ ਆਉਂਦੀ ਹੈ ਜੀ, ਬਿਮਾਰੀ ਦਾ ਅੱਜ ਕੱਲ੍ਹ 1 ਰੁਪਿਆ ਆਧਾਰ ਨਹੀਂ ਮਿਲਦਾ ਜੀ।
ਇਹਦੇ ਵਿੱਚ ਐ ਸਮਝ ਲਓ ਵੀ ਤੁਸੀਂ 10 ਲੱਖ ਰੁਪਏ ਦਾ ਕਾਰਡ ਜੇਬ 'ਚ ਬੰਦੇ ਦੇ, ਜੇ ਕੋਈ ਸਮੱਸਿਆ ਆਉਂਦੀ ਹੈ, ਪਹਿਲੀ ਗੱਲ ਤਾਂ ਇਹ ਜੀ ਪ੍ਰਮਾਤਮਾ ਕਰਕੇ ਕਿਸੇ ਨੂੰ ਆਵੇ ਨਾ, ਚੱਲ ਜੇ ਆਉਂਦੀ ਹੈ ਤਾਂ ਇਹ ਬਹੁਤ ਵੱਡੀ ਮਾਲੀ ਮਦਦ ਹੈ ਜੀ।
ਜਿਵੇਂ ਆਪਣੇ ਪੰਜਾਬ ਦੇ ਬੜੇ ਨਾਮਵਰ ਹਸਪਤਾਲ ਆ ਵੀ ਉਹਨਾਂ 'ਚ ਵੀ ਇਹ ਚਾਲੂ ਹੈ ਜੀ?
ਹਾਂਜੀ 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 ਸਰ।
ਠੀਕ ਹੈ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
ਲੋਕਾਂ ਨੂੰ ਅਸੀਂ ਇਹੀ ਕਹਿੰਦੇ ਵੀ ਛੇਤੀ ਆਪਦਾ ਜਿਹੜਾ ਕਾਰਡ ਹੈ ਇਹ ਬਣਾਓ। ਇਹ ਕੈਂਪ ਪੂਰੇ ਐਤਵਾਰ ਤੱਕ ਚੱਲੂਗਾ ਜੀ, ਜਨਤਾ ਕਲੋਨੀ ਪੁਲ ਨੰਬਰ 3 ਨਕਈਆਂ ਵਾਲੀ ਕਲੋਨੀ 'ਚ।
ਜਿਵੇਂ ਪਿੰਡਾਂ ਦੇ ਵਿੱਚ ਵੀ ਚੱਲ ਰਹੇ ਨੇ ਜੀ ਕਾਰਡ ਬਣ?
ਹਾਂਜੀ ਹਾਂਜੀ, ਪਿੰਡਾਂ 'ਚ ਵੀ ਚੱਲੀ ਜਾਂਦੇ ਆ। ਪਿੰਡਾਂ 'ਚ ਅੱਡੋ ਅੱਡੀ ਲੱਗੇ ਹੋਏ ਨੇ ਜੀ। 10 ਕੈਂਪ ਤਾਂ ਸਰਕਾਰ ਬਣੀ ਹੋਈ ਜਿਹੜੇ ਲੱਗੇ ਹੋਏ ਨੇ, ਇਹ ਲੱਗੇ ਹੋਏ ਨੇ ਜੀ। ਬਾਕੀ ਇਹ ਸੀਐਸਸੀ ਸੈਂਟਰਾਂ 'ਚ ਵੀ ਬਣ ਰਹੇ ਨੇ। ਜਿਹੜੇ ਆਪਣੇ ਸੀਐਸਸੀ ਸੈਂਟਰ ਪਿੰਡਾਂ 'ਚ ਨੇ, ਮੰਡੀ 'ਚ ਸਾਡੇ ਜਿਵੇਂ ਪੰਜ ਚੱਲ ਰਹੇ ਨੇ ਜੀ। ਅੱਡੋ ਅੱਡੀ ਪਿੰਡਾਂ 'ਚ ਕਿਸੇ 'ਚ ਇੱਕ ਹੈ, ਕਿਸੇ 'ਚ ਦੋ ਹੈ, ਸਾਰੇ 'ਚ ਬਣ ਰਹੇ ਨੇ। 10 ਕੈਂਪ ਇਹ ਐਕਸਟਰਾ ਲਾਏ ਨੇ ਜੀ।
ਅੱਛਾ, 10 ਕੈਂਪ ਲਾਏ ਨੇ ਜੀ ਹਲਕੇ ਦੇ ਵਿੱਚ।
ਹਲਕੇ ਦੇ ਵਿੱਚ।
ਐਤਵਾਰ ਤਾਈਂ ਚੱਲਣਾ ਜੀ, ਸਵੇਰ ਕਿੰਨੇ ਵਜੇ ਸਟਾਰਟ?
ਇਹ 9 ਤੋਂ 5 ਹੈ ਜੀ। 9 ਤੋਂ 5 ਕੋਈ ਬੰਦਾ ਆ ਕੇ ਬਣਾ ਸਕਦਾ ਜੀ ਇਸ ਕੈਂਪ 'ਚ।
ਠੀਕ ਹੈ ਜੀ।
ਪਰ ਉਹਦੇ ਵਾਸਤੇ ਜਿਹੜੇ ਡਾਕੂਮੈਂਟਸ ਨੇ ਸਾਨੂੰ ਤੁਹਾਨੂੰ ਦੱਸਿਆ ਜੀ, ਜਿਹੜਾ ਬੰਦੇ ਦੇ ਪਰਿਵਾਰ ਦਾ ਵੋਟਰ ਕਾਰਡ, ਆਧਾਰ ਕਾਰਡ, ਜੇ ਕੋਈ ਬੱਚਾ ਨਾਬਾਲਗ ਹੈ ਉਹਦਾ ਆਧਾਰ ਕਾਰਡ ਤੇ ਜਨਮ ਸਰਟੀਫਿਕੇਟ ਇਹ ਨਾਲ ਲੈ ਕੇ ਆਉਣ। ਜੇ ਕਿਸੇ ਦਾ ਕੋਈ 5 ਲੱਖ ਦਾ ਬਣਿਆ ਹੋਇਆ, ਉਹ ਕੋਈ KYC ਨਾਲ ਹੁੰਦੀ ਹੈ, ਉਹ ਉਹਦਾ ਨਾਲ ਲੈ ਕੇ ਆਉਣ। ਡਾਕੂਮੈਂਟ ਪੂਰੇ ਹੋਣੇ ਚਾਹੀਦੇ ਬੰਦੇ ਕੋਲ।
ਠੀਕ ਹੈ ਜੀ। ਡਾਕੂਮੈਂਟ ਕੀ ਕੀ ਆ ਜਾਂਦੇ ਜੀ?
ਆਧਾਰ ਕਾਰਡ ਤੇ ਵੋਟਰ ਕਾਰਡ ਜੀ।
ਅੱਛਾ ਜੀ।
ਤੇ ਜੇ ਕੋਈ ਬੱਚਾ ਨਾਬਾਲਗ ਹੈ ਉਹਦਾ ਸਰਟੀਫਿਕੇਟ, ਜਨਮ ਸਰਟੀਫਿਕੇਟ ਤੇ ਆਧਾਰ ਕਾਰਡ।
ਠੀਕ ਹੈ ਜੀ।
ਇਹ ਜ਼ਰੂਰੀ ਹੈ ਜੀ।
ਧੰਨਵਾਦ।
ਬਾਕੀ ਕਾਰਡ ਬਣਾਉਣ ਤੇ ਇੱਥੇ 15 ਮਿੰਟ 10 ਮਿੰਟ ਵੱਧ ਲੱਗਦੇ ਨੇ।
ਅੱਛਾ ਜੀ।
ਮੌਕੇ ਦੀ ਵਿਹਲਾ ਕਰ ਦਿੰਦੇ ਜੀ ਅਸੀਂ।
ਠੀਕ ਹੈ। ਨਾਲ ਫੈਮਿਲੀ ਨੂੰ ਲੈ ਕੇ ਆਉਣਾ?
ਪੂਰੀ ਫੈਮਿਲੀ ਨੂੰ ਆਉਣਾ ਪੈਂਦਾ ਹੈ, ਚਾਹੇ ਕੋਈ ਇੱਕ ਦਿਨ ਦਾ ਜਵਾਕ ਹੈ, ਚਾਹੇ 100 ਸਾਲ ਦਾ ਬਜ਼ੁਰਗ ਹੈ, ਉਹਨੂੰ ਫੋਟੋ ਕਰਾਉਣ ਆਉਣਾ ਹੀ ਪੈਂਦਾ। ਜੇ ਕੋਈ ਮਜਬੂਰੀ ਬਸ ਨਹੀਂ ਆ ਸਕਦਾ, ਉਹਦੇ ਵਾਸਤੇ ਅਗਲੀ ਕੋਈ ਹੈਗੇ ਆ ਜਿਹੜੇ ਕੋਈ ਇਹਨਾਂ ਦਾ ਪ੍ਰੋਗਰਾਮ ਉਹ ਇਹ ਕਰ ਸਕਦੇ ਆ।
ਠੀਕ ਹੈ, ਧੰਨਵਾਦ।
ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕ 10 ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਕਵਰੇਜ ਵਾਲੀ ਹੈਲਥ ਕਾਰਡ ਬਣਵਾਉਣ ਲਈ ਉਤਸ਼ਾਹ ਨਾਲ ਪਹੁੰਚ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਵੱਧ ਰਹੇ ਇਲਾਜ ਦੇ ਖਰਚਿਆਂ ਨੇ ਮੱਧ ਵਰਗ ਅਤੇ ਗਰੀਬ ਪਰਿਵਾਰਾਂ ਦੀ ਕਮਰ ਤੋੜ ਦਿੱਤੀ ਸੀ। ਹੁਣ ਇਹ ਯੋਜਨਾ ਉਹਨਾਂ ਲਈ ਇੱਕ ਵੱਡੀ ਰਾਹਤ ਸਾਬਤ ਹੋ ਸਕਦੀ ਹੈ।
ਸਰਕਾਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵਧੀਆ ਸਕੀਮ ਹੈ ਜੀ। ਹਰੇਕ ਜਨਰੇਸ਼ਨ ਨੂੰ ਇਸ ਸਕੀਮ ਦਾ ਫਾਇਦਾ ਹੋਊਗਾ ਜੀ। ਗਰੀਬ ਨੂੰ ਮਦਦ ਹੋਊਗੀ।
ਜਿਹੜੇ 10 ਲੱਖ ਸਿਹਤ ਬੀਮੇ ਨੂੰ ਲੈ ਕੇ ਗੱਲ ਕਰ ਲਈਏ ਜੀ ਆਪਾਂ।
ਹਾਂਜੀ, ਬਹੁਤ ਵਧੀਆ ਹੈ ਜੀ। ਜਿਨ੍ਹਾਂ ਦਾ ਖਰਚਾ ਜਿਹੜਾ ਨਹੀਂ ਚੱਕ ਸਕਦੇ, ਉਹਨਾਂ ਨੂੰ ਇਸ ਖਰਚੇ ਦੇ ਪ੍ਰਤੀ ਜਿਹੜੀ ਸਕੀਮ ਚਲਾਈ ਆ, ਉਹਦੇ ਬੈਨੀਫਿਟ ਹੋਣਗੇ।
ਹਾਂਜੀ।
ਹਾਂਜੀ, ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਕਾਰਡ ਬਣਾਉਣ ਆਏ ਜੀ, ਤੁਹਾਨੂੰ ਕਿੰਨੀ ਕੁ ਮਤਲਬ ਇੱਥੇ ਖੇਚਲਾ ਕਰਨੀ ਪਈ ਆ, ਕੀ ਕੀ ਪ੍ਰੂਫ ਲਿਆਉਣੇ ਪਏ?
ਪ੍ਰੂਫ ਤਾਂ ਜੀ ਆਧਾਰ ਕਾਰਡ, ਪੈਨ ਕਾਰਡ।
ਹਾਂਜੀ।
ਹਾਂਜੀ, ਤੇ ਬਾਕੀ ਜੋ ਪ੍ਰੋਸੀਜਰ ਆ ਉਹ ਕਰੀ ਜਾਂਦੇ ਜੀ।
ਕੋਈ ਜ਼ਿਆਦਾ ਪਰੇਸ਼ਾਨੀ ਤਾਂ ਨਹੀਂ ਆਈ ਜੀ?
ਨਹੀਂ ਜੀ, ਨਹੀਂ, ਜ਼ਿਆਦਾ ਕੋਈ ਪਰੇਸ਼ਾਨੀ ਨਹੀਂ, ਜੋ ਰੂਲ ਆ ਉਹ ਤਾਂ ਫੋਲੋ ਕਰਨੀ ਆ ਅਸੀਂ। ਹਾਂਜੀ।
ਤੁਹਾਡਾ ਕਾਰਡ ਬਣ ਕੇ ਤਿਆਰ ਹੈ ਜੀ ਹੁਣ?
ਨਹੀਂ, ਹਜੇ ਹੋਇਆ ਨਹੀਂ ਜੀ, ਹਜੇ ਸਾਡਾ ਤਾਂ ਪ੍ਰੋਸੈਸ ਹੀ ਹੈ ਜੀ ਇਹ।
ਪ੍ਰੋਸੈਸ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਦੇ
ਕੰਮਾਂ ਕਾਰਾਂ ਨੂੰ ਲੈ ਕੇ ਜੀ?
ਹਾਂਜੀ, ਨਹੀਂ ਵਧੀਆ ਜੀ, ਸਕੀਮ ਵਧੀਆ ਹੈ। ਹਰੇਕ ਜਿਹੜਾ ਮੱਧ ਵਰਗ ਆ, ਜਿਹੜੇ ਲੋਕ ਆ, ਉਹਨਾਂ ਦੀ ਹੈਲਪ ਹੁੰਦੀ ਆ।
ਤੇ ਸਾਰਿਆਂ ਵਾਸਤੇ ਜਿਹੜੀ ਸਕੀਮ ਬਣੀ ਹੈ, ਇਹ ਜੋ ਵੀ ਪੈਸੇ ਦੀ ਬਣਾਈ ਹੈ, ਗ੍ਰਾਂਟ ਦਿੱਤੀ ਹੈ ਇਹਨਾਂ ਨੂੰ 10 ਲੱਖ ਦੀ, ਜੋ ਵੀ ਆਪਣਾ ਖਰਚਾ ਹੋਊਗਾ, ਕਿਸੇ ਨੂੰ ਦੁੱਖ ਤਕਲੀਫ ਵੱਡੀ ਵੱਡੀ ਮੇਜਰ ਆ ਜਿਹੜੀ ਆ, ਉਹਦੇ ਵਾਸਤੇ ਸਾਡੇ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ।
ਕੀ 2027 ਦੇ ਵਿੱਚ ਸਰਕਾਰ ਸੱਤਾ ਦੇ ਵਿੱਚ ਆ ਸਕਦੀ ਹੈ ਜੀ ਫਿਰ ਕੰਮਾਂ ਕਾਰਾਂ ਨੂੰ ਲੈ ਕੇ ਆਪਾਂ ਦੇਖ ਕੇ ਗੱਲ ਕਰ ਲਈਏ।
ਦੇਖੋ ਜੀ, ਇਸ ਪ੍ਰਤੀ ਕੰਮ ਹੁੰਦੇ ਰਹੇ, ਜਿਹੜੇ ਕਾਰਡ ਬਣੇ ਆ ਸਹੀ ਤਰ੍ਹਾਂ ਲੱਗਦੇ ਰਹੇ, ਲੋਕਾਂ ਨੂੰ ਮਦਦ ਮਿਲਦੀ ਰਹੀ ਤਾਂ ਸਰਕਾਰ ਜ਼ਰੂਰ ਆਊਗੀ।
ਠੀਕ ਹੈ, ਧੰਨਵਾਦ ਜੀ ਮੈਡਮ।
ਸਰਕਾਰ ਵੱਲੋਂ ਜਾਰੀ ਕੀਤੀ ਗਈ ਇਸ ਸਕੀਮ ਅਧੀਨ ਯੋਗ ਪਰਿਵਾਰਾਂ ਨੂੰ 10 ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਮੁਹੱਈਆ ਕਰਵਾਇਆ ਜਾਏਗਾ। ਹਸਪਤਾਲ ਦੇ ਵੱਡੇ ਬਿੱਲ, ਸਰਜਰੀ ਦਾ ਖਰਚਾ ਜਾਂ ਅਚਾਨਕ ਆਈ ਗੰਭੀਰ ਬਿਮਾਰੀ ਹੁਣ ਪਰਿਵਾਰਾਂ ਨੂੰ ਕਰਜ਼ੇ ਦੀ ਚਿੰਤਾ ਲਈ ਨਹੀਂ ਸਤਾਏਗੀ।
ਜਗਦੀਸ਼ ਜੀ, ਤੁਸੀਂ ਅੱਜ 10 ਲੱਖ ਬੀਮਾ ਜਿਹੜਾ ਸਰਕਾਰ ਨੇ ਕਾਰਡ ਦੀ ਬਣਾਈ ਹੈ, ਵੀ ਉਹ ਬਣਾਉਣ ਆਏ, ਤੁਹਾਨੂੰ ਇੱਥੇ ਕਿੰਨਾ ਕੁ ਖੱਜਲ ਖੁਆਰੀ ਕਿੰਨੀ ਹੋਣੀ ਪਈ?
ਹਾਂਜੀ। ਨਹੀਂ, ਜਮਾ ਕੋਈ ਦਿੱਕਤ ਨਹੀਂ ਆਈ ਜੀ। ਸਾਡਾ 10 ਮਿੰਟਾਂ 'ਚ ਸਾਡਾ ਕੰਮ ਹੋ ਗਿਆ ਜੀ।
ਕੋਈ ਦਿੱਕਤ ਨਹੀਂ ਆਈ? ਅੱਛਾ, ਕੀ ਕੀ ਇਹਦੇ ਵਾਸਤੇ ਪ੍ਰੂਫ ਚਾਹੀਦੇ?
ਇਹਦੇ ਵਿੱਚ ਹੀ ਆਧਾਰ ਕਾਰਡ ਜੀ, ਵੋਟਰ ਕਾਰਡ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਪਹਿਲਾਂ ਸੁਣਨ ਚ ਆਇਆ ਸੀਗਾ, ਕਹਿੰਦੇ ਵੀ ਇਹਨਾਂ ਦੀਆਂ ਐਪਾਂ ਉਪਾਂ ਹੀ ਘੱਟ ਚੱਲਦੀਆਂ ਨੇ, ਵੀ ਉਹ ਕਾਰਡ ਅਪਲਾਈ ਹੋ ਨਹੀਂ ਰਿਹਾ।
ਨਹੀਂ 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 ਨਹੀਂ, ਕੋਈ ਦਿੱਕਤ ਨਹੀਂ ਆਈ ਜੀ, 1% ਵੀ ਦਿੱਕਤ ਨਹੀਂ ਆਈ ਜੀ।
ਕੋਈ ਦਿੱਕਤ ਨਹੀਂ ਆਈ? ਇਹ ਹੁਣ ਤੁਸੀਂ ਇਹ ਕਿਹੜੀ ਜਗ੍ਹਾ ਤੇ ਖੜੇ ਆਪਾਂ?
ਅਸੀਂ ਆਪਣੇ ਜਨਤਾ ਕਲੋਨੀ ਨੀਅਰ ਆਪਣਾ
ਹਾਂਜੀ,
ਜੌੜਾ ਹਸਪੀਟਲ ਜੀ।
ਜੋੜਾ ਆ ਆਪਣੀ ਕਲੋਨੀ ਕਿਹੜੀ, ਨਕਈਆਂ ਦੀ ਕਲੋਨੀ।
ਹਾਂਜੀ। ਅੱਛਾ ਜੀ।
ਠੀਕ ਹੈ। ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਦੇਖੋ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੀ ਫਿਰ?
ਇਹ ਤਾਂ ਬਹੁਤ ਵਧੀਆ ਕੰਮ ਆ ਜੀ। ਕੋਈ ਵੀ ਬੰਦਾ ਹੈ, ਜ਼ਿਆਦਾ ਪੈਸੇ ਬੰਦੇ ਦੇ ਇਲਾਜ 'ਤੇ ਹੀ ਲੱਗਦੇ ਆ ਜੀ।
ਹਾਂਜੀ।
ਇਸ ਕਰਕੇ ਹਰੇਕ ਵਰਗ ਨੂੰ ਇਹਦਾ ਫਾਇਦਾ ਜੀ। ਬਲਕਿ
ਜ਼ਿਆਦਾ ਇਹ ਵੀ ਪੜ੍ਹਾਈ ਤੇ ਵੀ ਲੱਗ ਰਿਹਾ ਖਰਚਾ ਹੁੰਦਾ ਜੀ, ਬਿਮਾਰੀਆਂ ਤੇ ਵੀ ਜੀ।
ਹਾਂ, ਮੇਨ ਦੋ ਦੋ ਚੀਜ਼ਾਂ ਹੀ ਹੁੰਦੀਆਂ ਮੇਨ, ਪੜ੍ਹਾਈ ਤੇ ਇਲਾਜ। ਇਹੀ ਗੌਰਮੈਂਟ ਨੂੰ ਚਾਹੀਦੇ ਵੀ ਇਹਨਾਂ ਚੀਜ਼ਾਂ ਫ੍ਰੀ ਹੋਣਾ ਚਾਹੀਦਾ ਹੈਗਾ। ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਇਸ ਗੱਲ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਕਹਿਣਾ ਜੀ ਵੀ ਇਹ ਇਸ ਕੰਮ 'ਤੇ ਇਸ ਸਰਕਾਰ ਲਿਆਉਣੀ ਚਾਹੀਦੀ ਹੈ ਜੀ, ਵੀ ਜਿਹੜੀ ਦੋ ਚੀਜ਼ਾਂ ਵੱਲ ਖਿਆਲ ਕਰੇ ਜੀ, ਵੀ ਪੜ੍ਹਾਈ ਤੇ ਆਪਣੇ ਇਲਾਜ ਵਾਸਤੇ।
ਹੂੰ ਹੂੰ ਹੂੰ
ਬਹੁਤ ਵਧੀਆ ਜਾਣੀ ਦੀ ਸਰਕਾਰ ਦਾ ਉਪਰਾਲਾ ਜੀ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ।
ਹੈਲਥ ਕਾਰਡ ਬਣਵਾਉਣ ਲਈ ਲੋਕਾਂ ਦੇ ਉਤਸ਼ਾਹ ਦੇਖਦੇ ਹੋਏ ਕਈ ਥਾਵਾਂ ਤੇ ਪ੍ਰਸ਼ਾਸਨ ਵੱਲੋਂ ਵਾਧੂ ਸਟਾਫ ਵੀ ਤਾਇਨਾਤ ਕੀਤਾ ਗਿਆ ਹੈ ਤਾਂ ਜੋ ਪ੍ਰਕਿਰਿਆ ਸੁਚੱਜੇ ਤਰੀਕੇ ਨਾਲ ਚਲਾਈ ਜਾ ਸਕੇ। ਇਸ ਯੋਜਨਾ ਨਾਲ ਲੋਕਾਂ ਨੂੰ ਇਹ ਭਰੋਸਾ ਮਿਲਿਆ ਹੈ ਕਿ ਉਹਨਾਂ ਦੀ ਮਿਹਨਤ ਦੀ ਕਮਾਈ ਇਲਾਜ ਦੇ ਨਾਂ ਤੇ ਖਤਮ ਨਹੀਂ ਹੋਏਗੀ। ਪੰਜਾਬ ਵਿੱਚ 10 ਲੱਖ ਦੀ ਸਿਹਤ ਬੀਮਾ ਯੋਜਨਾ ਨੂੰ ਮਿਲ ਰਿਹਾ ਹੈ ਭਰਵਾਂ ਹੁੰਗਾਰਾ ਦਰਸਾਉਂਦਾ ਹੈ ਕਿ ਲੋਕ ਸਿਹਤ ਸੁਰੱਖਿਆ ਨੂੰ ਕਿੰਨੀ ਅਹਿਮੀਅਤ ਦੇ ਰਹੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਯੋਜਨਾ ਜ਼ਮੀਨੀ ਪੱਧਰ ਤੇ ਕਿੰਨੀ ਤੇਜ਼ੀ ਅਤੇ ਪ੍ਰਭਾਵਸ਼ਾਲੀ ਤਰੀਕੇ ਨਾਲ ਲਾਗੂ ਹੁੰਦੀ ਹੈ। ਪਰ ਇਸ ਵੇਲੇ ਲੋਕਾਂ ਦੇ ਚਿਹਰਿਆਂ ਤੇ ਦਿਖਦੀ ਉਮੀਦ ਇਸ ਯੋਜਨਾ ਦੀ ਸਭ ਤੋਂ ਵੱਡੀ ਕਾਮਯਾਬੀ ਹੈ। ਪੰਜਾਬ ਸਰਕਾਰ ਦੀ 10 ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਨੂੰ ਮਿਲ ਰਿਹਾ ਭਰਵਾਂ ਹੁੰਗਾਰਾ ਇੱਕ ਵੱਡਾ ਸੰਕੇਤ ਹੈ ਕਿ ਸਰਕਾਰ ਦੇ ਨਾਲ-ਨਾਲ ਲੋਕ ਵੀ ਸਿਹਤ ਸੁਰੱਖਿਆ ਨੂੰ ਲੈ ਕੇ ਜਾਗਰੂਕ ਹੋ ਰਹੇ ਹਨ। ਲੋਕਾਂ ਅਨੁਸਾਰ ਪੰਜਾਬ ਸਰਕਾਰ ਦਾ ਇਹ ਕਦਮ ਆਮ ਲੋਕਾਂ ਲਈ ਬਹੁਤ ਹੀ ਸੁਖਾਵਾਂ ਤੇ ਨਵੀਆਂ ਉਮੀਦਾਂ ਭਰਿਆ ਹੋਵੇਗਾ।